अवतरण और जन्म हुआ था। उनका बचपन जैन मंदिर में क्रीड़ा करते हुए।
ਸਭ ਨਾਲੋਂ ਪਹਿਲਾਂ ਤਾਂ ਮੈਂ ਅੱਜ ਦੇ ਜਿਹੜਾ ਸਭ ਧਰਮਾਂ ਦੇ ਸਾਡੇ ਸੰਤ ਸਮਾਜ ਤੇ ਪੂਜਨੀय ਗੁਰੂ ਜੀ ਮਹਾਰਾਜ ਇਸ ਸਥਾਨ ਦੇ ਉੱਤੇ ਇਕੱਠੇ ਹੋਏ ਆ, ਮੈਂ ਸਮਝਦਾ ਵੀ ਮੈਂ ਆਪਣੀ ਲਾਈਫ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਦੇਖਿਆ ਔਰ ਸਾਰੇ ਜਿੰਨੇ ਵੀ ਪ੍ਰਬੰਧਕ ਸਾਥੀ ਹੈ ਇਸ ਪ੍ਰੋਗਰਾਮ ਦੇ ਕਰਨ ਵਾਲੇ, ਮੈਂ ਸਭ ਨਾਲੋਂ ਪਹਿਲਾਂ ਉਹਨਾਂ ਦਾ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਇਸ ਗੱਲ ਦਾ ਖਾਸ ਕਰਕੇ ਧੰਨਵਾਦ ਕਰਦਾ ਉਹਨਾਂ ਦਾ, ਕਿਉਂਕਿ ਜਿਨ੍ਹਾਂ ਨੇ ਐਡਾ ਵੱਡਾ ਇੱਕ ਬੀੜਾ ਚੱਕ ਕੇ ਸਮਾਜ ਨੂੰ ਅੱਜ ਦੇ ਯੁੱਗ ਦੇ ਵਿੱਚ ਇੱਦਾਂ ਇੱਕ ਮੰਚ ਦੇ ਉੱਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠਾ ਕਰਕੇ ਔਰ ਇੱਕ ਐਸਾ ਗੁਣਾਂ ਦੀ ਥੈਲੀ ਦੇਣੀ ਜਿਹੜੀ ਹਰ ਸਮਾਜ ਦੇ ਬੰਦੇ ਦੇ ਕੰਮ ਆਊਗੀ। ਅੱਜ ਉਹ ਮੈਨੂੰ ਇੱਥੇ ਸੁਣਨ ਨੂੰ ਤੇ ਦੇਖਣ ਨੂੰ ਮਿਲਿਆ ਵਾ। ਮੈਂ ਅੱਜ ਦੇ ਦਿਨ ਇੱਥੇ ਸਾਰੇ ਪ੍ਰਬੰਧਕ ਸਾਥੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਇਹੋ ਜਿਹਾ ਪ੍ਰੋਗਰਾਮ ਤੁਸੀਂ ਕਰਾਉਂਦੇ ਰਿਹਾ ਕਰੋ, ਤਾਂ ਕਿ ਆਪਾਂ ਨੂੰ ਉਹਨਾਂ ਤਪ ਕੀਤੇ ਹੋਏ ਲੋਕਾਂ ਦਾ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਧਰਮ ਕਰਮ ਲਈ ਲਾਤਾ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ। ਬਹੁਤ ਬਹੁਤ ਧੰਨਵਾਦ।
मनोहर मुनि जी महाराज जी 98वें जन्म जयंती के उपलक्ष्य में आज पीयूष मुनि महाराज जी ने सर्वधर्म सम्मेलन का यहाँ आयोजन किया गया है। इसमें सभी धर्मों के लोग आज एकत्रित हुए हैं। तो मुझे फख्र है कि सबको एक मंच पे पीयूष मुनि जी ने इकट्ठा करके और ये साबित किया कि हम सब एक हैं, जियो और जीने दो का संदेश दिया और अपने गुरुओं को याद किया। इस शुभ अवसर में मैं गुरु महाराज जी का धन्यवाद करता हूँ।
ਜਿਹੜਾ ਜੈਨ ਸਮਾਜ ਵੱਲੋਂ ਜਿਹੜਾ ਧਰਮ ਸੰਮੇਲਨ ਜਿਹੜਾ ਕਰਾਇਆ ਜਾ ਰਿਹਾ ਔਰ ਸਾਰੇ ਹੀ ਧਰਮਾਂ ਦੇ ਜਿਹੜੇ ਸਾਡੇ ਮੁਖੀ ਨੇ, ਉਹ ਅੱਜ ਇੱਥੇ ਪਹੁੰਚੇ ਆ। ਬਹੁਤ ਹੀ ਵਧੀਆ ਤੇ ਅੱਛੀ ਗੱਲ ਹੈ। ਸਾਡੇ ਪਾਰਟੀ ਦੇ ਲੀਡਰ ਸਾਹਿਬਾਨ ਔਰ ਸੈਂਟਰ ਤੋਂ ਵੀ ਜਿਹੜੇ ਇੱਥੇ ਮੰਤਰੀ ਸਾਹਿਬਾਨ ਆਏ ਆ। ਬਹੁਤ ਹੀ ਅੱਛਾ ਇੱਕ ਕਾਰਜਕ੍ਰਮ, ਇੱਕ ਧਰਮਾਂ ਨੂੰ ਆਪਸ 'ਚ ਜੋੜਨ ਦਾ ਜਿਹੜਾ ਇਹ ਸਿਲਸਿਲਾ ਵਾ, ਇਹ ਜਿਹੜੀ ਨਜ਼ਦੀਕੀਆਂ ਨੇ, ਇਹ ਸਾਡੇ ਪੰਜਾਬ ਵਾਸਤੇ ਬਹੁਤ ਅੱਛਾ ਔਰ ਕਲਚਰਡ ਕੰਮ ਹੈ ਜੀ। ਅਸੀਂ ਧੰਨਵਾਦੀ ਹਾਂ ਜੈਨ ਸਮਾਜ ਦੇ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਇੱਥੇ ਕਰਕੇ ਸਾਰੇ ਸਮਾਜਾਂ ਨੂੰ ਜੋੜਨ ਦੀ ਕੋਸ਼ਿਸ਼ ਕਰੀ ਹੈ ਜੀ।
ਕਿੱਦਾਂ ਅਪੀਲ ਕਰਨਾ ਚਾਹੋਗੇ, ਜਿੱਦਾਂ ਪਾਣੀ ਆਇਆ ਸੀ ਇਲਾਕੇ ਪੰਜਾਬ ਦੇ ਵਿੱਚ, ਕਿੱਦਾਂ ਪੰਜਾਬ ਸਰਕਾਰ ਵੱਲੋਂ ਹੈਲਪ?
ਦੇਖੋ, ਜਿਹੜਾ ਪੰਜਾਬ ਦੇ ਵਿੱਚ ਪਾਣੀ ਆਇਆ, ਸਾਡੀਆਂ ਸਾਰਿਆਂ ਦੀਆਂ ਹੀ ਵਲੰਟੀਅਰਾਂ ਦੀਆਂ ਉੱਥੇ ਡਿਊਟੀਆਂ ਲੱਗੀਆਂ ਸੀਗੀਆਂ ਔਰ ਅਸੀਂ ਟਰੱਕਾਂ ਦੇ ਟਰੱਕ ਰਾਸ਼ਨ ਜਿਹੜੇ ਉਹ ਰਾਵੀ ਦੇ ਵਿੱਚ, ਪਠਾਨਕੋਟ ਦਾ ਇਲਾਕਾ ਜਿਹੜਾ ਸੀ, ਰਾਵੀ ਦੇ ਨਾਲ ਨਾਲ ਬੜਾ ਨੁਕਸਾਨ ਹੋਇਆ ਸੀ। ਉੱਧਰੋਂ ਅਜਨਾਲਾ ਸਾਈਡ ਬਹੁਤ ਜ਼ਿਆਦਾ ਜਿਹੜਾ ਵਾ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ ਵਾ ਔਰ ਸਾਡੀ ਪਾਰਟੀ ਤਤਪਰ ਹੈ ਵੀ ਉਹਨੂੰ ਅਸੀਂ ਪੂਰਾ ਕਵਰ ਕਰਨ ਲਈ ਸਾਡੇ ਸੀਐਮ ਸਾਹਿਬ, ਸਾਡੇ ਮਾਨਯੋਗ ਕੇਜਰੀਵਾਲ ਸਾਹਿਬ, ਸਾਡੇ ਪੰਜਾਬ ਦੇ ਸਿਸੋਦੀਆ ਜੀ, ਇੰਚਾਰਜ ਸਾਹਿਬ, ਸਾਰੇ ਰਲ ਮਿਲ ਕੇ ਜੀ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।